ਲੈ ਕਣਕ ਵੱਢੀ ਜਾਂਦੇ ਆ ਬਾਈ ਦਵਿੰਦਰ ਧਾਲੀਵਾਲ, ਤੇ ਝਾੜ ਵੀ ਚੰਗਾ ਐਤਕੀਂ, ਸੱਤਰ ਤੋਂ ਘੱਟ ਹੈ ਹੀ ਨਹੀਂ ਕਿਸੇ ਦੇ ਵੀ। ਤੀਜੇ ਥਾਂ ਵੱਢਣ ਆ ਗਿਆ, ਸੱਤਰ ਮਣ ਆ ਸਾਰਿਆਂ ਦੇ ਤੋਲ ਕੇ ਆਂਦਾ ਨਾਲ ਦੀ ਨਾਲ ਪੱਕੇ ਵਾਲਿਆਂ ਦੇ। ਨਾਲੇ ਵਾਢੀ ਦਾ ਨਜ਼ਾਰਾ ਦਿੰਦੇ ਆ, ਪਾਸੇ ਦਾਤੀ ਚੱਕਣ ਦੀ ਲੋੜ ਨਹੀਂ ਪੈਂਦੀ। ਉਹ ਬੇਰੀ ਦੇ ਦੇਖ ਲਾ, ਨਾਲੋਂ ਨਾਲੋਂ ਵੱਢਦਾ ਸਾਰੇ ਹੀ। ਇਹ ਤਾਂ ਬਣਾ ਰਿਹਾ ਸੀ ਬੇਰੀ ਦੇ ਕੋਲੋਂ ਨਾ ਕਿਸੇ ਨੂੰ ਦਾਤੀ ਨਹੀਂ ਚੱਕਣੀ ਪਈ, ਦਰਖਤਾਂ ਕੋਲੋਂ ਵੀ। ਆਹ ਦੇਖ ਜਮਾਂ ਨਾਲ ਖੈਮੀ ਲਾ ਕੇ ਆਉਲਾ। ਇੱਕ ਜਾਣਾ ਵਢਾਉਣਾ ਹੈ ਨਾ, ਇੱਕ ਜਾਣਾ ਕਣਕ ਉਹ ਵੀ ਵਢਾ ਸਕਦਾ, ਕੱਲੀ ਟਰਾਲੀ 'ਚ ਪਵਾ ਕੇ ਲਿਆਣੀ ਹੈ ਤੇ ਦਾਤੀ ਚੱਕਣ ਦੀ ਲੋੜ ਨਹੀਂ ਪੈਂਦੀ, ਨਾ ਪਾਸਿਆਂ ਤੇ ਤੇ ਨਾ ਦਰਖਤਾਂ ਦੇ ਨਾਲ। ਐਂ ਕੋਨਾ ਕਰਿਆ ਪਿਆ, ਕਿਸੇ ਪਾਸੇ ਕੁਝ ਨਹੀਂ ਛੱਡਿਆ। ਤੇ ਨਾਲੇ ਚਾਰ ਚੁਫੇਰੇ ਨਿਗਾਹ ਮਾਰਦਾ ਆਲਣਾ, ਜਮਾਂ ਕਿਤੇ ਵੀ ਨਹੀਂ ਉਹ। ਲੈ ਸੱਤਰ ਮਣ ਤੋਂ ਟੱਪ ਗਈ ਰਾਜੇ ਤੇਰੇ ਹਨਾ, ਸੱਤਰ ਮਣ ਤੋਂ ਰਾਜੇ ਤੇ ਟੱਪ ਗਈ, ਸੱਤਰ ਮਣ ਤੋਂ ਕਾਕੇ ਧਾਲੀਵਾਲ ਤੇ ਟੱਪ ਗਈ। ਤੇ ਬਾਈ ਸਾਡੇ ਵੱਢਣ ਵਾਲੇ ਵੀ ਐ ਨੇਰੀਆਂ ਲਿਆ ਦਿੰਦੇ ਫਿਰ। ਤੇ ਵਾਢੀ ਸਾਫ਼ ਹੈ, ਇੱਕ ਇਹਨਾਂ ਨਜ਼ਾਰਾ ਆਈ ਆ ਪਾਲੇ ਧਾਲੀਵਾਲ ਦੀ ਮਸ਼ੀਨ ਦਾ ਤੇ ਦਵਿੰਦਰ ਵਰਗੇ।
ਬੰਤੇ ਨੂੰ ਭੇਜ ਦੇ ਕਰਾਂ, ਬੰਤੇ ਨੂੰ ਭੇਜ ਦੇ।
ਤੇ ਡਰਾਈਵਰ ਇਹ ਵੀ ਚੋਟੀ ਦਾ। ਇੱਕ ਇੱਧਰ ਮਾਲਕ ਆ ਫਿਰਦਾ ਸਾਡਾ ਕਰਨੀ ਸਿੰਘ,
ਕਰਨ ਸਿੰਘ ਧਾਲੀਵਾਲ, ਕਰਨ ਸਿੰਘ।
ਕਰਨੀ ਧਾਲੀਵਾਲ। ਤੇ ਨਜ਼ਾਰਾ ਐ ਦਿੰਦੇ ਆ ਇਹ ਵੀ ਇੱਕ ਜਾਣਾ ਟਰੈਕਟਰ ਲੈ ਕੇ ਤੇ ਟਰਾਲੀ ਲੈ ਕੇ ਆ ਜਾਂਦਾ ਤੇ ਕੰਡਾ ਕਰਾ ਕੇ ਚੁੱਪ ਕਰਕੇ ਮੁੜ ਆਉਂਦਾ ਤੇ ਦਾਤੀ ਨਾਲ ਲਿਆਉਣ ਦੀ ਲੋੜ ਨਹੀਂ ਪੈਂਦੀ। ਆਹ ਸੁੱਖ ਹੈ ਇਹਨਾਂ ਦਾ। ਫਿਰ ਐਂ ਆ ਮਗਰ ਨਹੀਂ ਗੇੜਾ ਮਾਰਨ ਦੀ ਲੋੜ ਪੈਂਦੀ, ਮਗਰ ਗੇੜਾ ਆਪ ਮਾਰਦੇ ਆ, ਸਾਰੀ ਫਰੋਲ ਕੇ ਦੇਖਦੇ ਆ। ਕੋਈ ਬੰਦਾ ਪਿੰਡ ਦਾ ਮੇਰੇ ਕਮੈਂਟ ਦੇ ਵਿੱਚ ਦਏ ਦੇ ਵੀ ਕਿਸੇ ਦੇ ਕਣਕ ਖਰਾਬ ਕਰਿਆ, ਝੋਨਾ ਖਰਾਬ ਕਰਿਆ ਪਾਲੇ ਧਾਲੀਵਾਲ ਦੀ ਮਸ਼ੀਨ ਨੇ, ਤੇ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਦਿਓ ਝਾੜ ਆ ਵੀ ਕਿਸ ਤਰ੍ਹਾਂ ਦੇ ਚੱਲੀ ਜਾਂਦੇ ਆ ਹੁਣ, ਕੀ ਕੀ ਝਾੜ ਆਉਂਦੇ ਆ। ਤੇ ਸਾਡੇ ਸੱਤਰ ਮਣ ਤੋਂ ਟੱਪ ਗਿਆ ਤੇ ਵਧੀਆ ਝਾੜ ਹੈ ਆਪਣਾ। ਰਾਜੇ ਤੇਰੀ ਸੀਗੀ ਤਿੰਨ ਸੌ ਕਿਹੜੀ ਸਤਾਈ, ਤਿੰਨ ਸੌ ਸਤਾਈ ਹਾਂ।